ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਵੀ ਗੁਰੂ ਸਾਹਿਬ ਕਿਧਰੇ ਨਹੀਂ ਗਏ, ਅੱਜ ਵੀ ਆਪਣੇ ਪਿਆਰਿਆਂ ਦੇ ਨਾਮ ਜਪਣ ਵਾਲਿਆਂ ਦੇ ਪਰਦੇ ਕੱਜਦੇ ਹਨ। ਅੰਮ੍ਰਿਤਸਰ ਦਾ ਇੱਕ ਪਿੰਡ ਹੈ ਮਜੀਠਾ, ਭਾਈ ਸਾਲੂ ਜੀ ਦਾ ਸਥਾਨ ਹੈ। ਉੱਥੇ ਸੇਵਾ ਨਿਭਾ ਰਹੇ ਹਨ ਬਾਬਾ ਗੁਰਦਿਆਲ ਸਿੰਘ ਜੀ। ਹਰ ਮੱਸਿਆ ਨੂੰ ਲੰਗਰ ਲੱਗਦਾ ਹੈ। ਉਹਨਾਂ ਮਹਾਂਪੁਰਸ਼ਾਂ ਨੇ ਇੱਕ ਬਚਨ ਸੁਣਾਇਆ, ਕਹਿੰਦੇ ਹਨ ਕਿ ਇੱਕ ਵਾਰੀ ਸੋਮਵਤੀ ਮੱਸਿਆ ਸੀ, ਉਸ ਦਿਨ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਹੋ ਗਿਆ। ਹਰ ਵਾਰੀ ਦੋ ਢਾਈ ਬੋਰੀਆਂ ਲੱਗਦੀਆਂ ਸਨ ਆਟੇ ਦੀਆਂ, ਇੰਨੀਆਂ ਕੁ ਹੈ ਸਨ, ਪਰ ਜ਼ਿਆਦਾ ਸੰਗਤ ਹੋਣ ਕਾਰਨ ਸੇਵਾਦਾਰ ਨੇ ਇਹਨਾਂ ਨੂੰ ਆ ਕੇ ਦੱਸਿਆ ਕਿ ਆਟਾ ਬਹੁਤ ਥੋੜ੍ਹਾ ਰਹਿ ਗਿਆ ਹੈ, ਜਦ ਕਿ ਸੰਗਤ ਅਜੇ ਬਹੁਤ ਰਹਿੰਦੀ ਹੈ ਲੰਗਰ ਛਕਣ ਵਾਲੀ। ਮਹਾਂਪੁਰਸ਼ ਸੋਚੀ ਪੈ ਗਏ, ਕਿਉਂਕਿ ਉਹਨਾਂ ਨੇ ਹੱਥ ਕਿਸੇ ਕੋਲ ਅੱਗੇ ਅੱਡਿਆ ਨਹੀਂ ਸੀ। ਮਨ ਵਿੱਚ ਸੋਚਦੇ ਹਨ ਕਿ ਹੋਰ ਦਸ ਪੰਦਰਾਂ ਮਿੰਟ ਤੱਕ ਲੰਗਰ ਕਿਸੇ ਨੂੰ ਮਿਲਣਾ ਨਹੀਂ, ਕਿਉਂਕਿ ਆਟਾ ਖਤਮ ਹੋਣ ਵਾਲਾ ਹੈ। ਇਹ ਤਾਂ ਬੜੀ ਬੇਇੱਜ਼ਤੀ ਵਾਲੀ ਗੱਲ ਹੈ ਹੋ ਜਾਵੇਗੀ ਕਿ ਮਹਾਂਪੁਰਸ਼ਾਂ ਦੇ ਸਥਾਨ ਤੇ ਲੰਗਰ ਹੀ ਮੁੱਕ ਗਿਆ। ਉਹਨਾਂ ਬਚਨ ਸੁਣਾਇਆ, ਕਹਿੰਦੇ ਕਿ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸਤਿਗੁਰ ਕਿਰਪਾ ਕਰਨੀ, ਆਪ ਹੀ ਲਾਜ ਰੱਖਣੀ। ਆਪ ਉੱਥੇ ਚੁੱਪ ਕਰਕੇ ਚਲੇ ਗਏ। ਮਨ ਵਿੱਚ ਇਹੀ ਕਿ ਸਾਹਮਣੇ ਤਾਨੇ ਮਿਹਣੇ ਮਿਲਣੇ ਬੜੇ ਔਖੇ ਸਨ, ਬੜੀ ਬੇਇੱਜ਼ਤੀ ਹੋਵੇਗੀ, ਬਾਅਦ ਵਿੱਚ ਵੇਖੀ ਜਾਵੇਗੀ। ਕਹਿੰਦੇ ਹਨ ਕਿ ਮੈਂ ਸਾਢੇ ਬਾਰਾਂ ਵਜੇ ਦਾ ਉੱਥੋਂ ਨਿਕਲਿਆ ਸੀ ਤੇ ਸ੍ਰੀ ਸੁਖਮਨੀ ਸਾਹਿਬ ਦਾ ਗੁਟਕਾ ਪਕੜ ਲਿਆ। ਪੰਜ ਪਾਠ ਹੋ ਗਏ ਤਾਂ ਅਰਦਾਸ ਕੀਤੀ ਕਿ ਭਾਈ ਸਾਲੋ ਜੀ, ਤੁਹਾਡਾ ਸਥਾਨ ਹੈ, ਆਪ ਹੀ ਲਾਜ ਰੱਖਣੀ। ਸ਼ਾਮ ਦੇ ਛੇ ਵਜੇ ਵਾਪਸ ਡੇਰੇ ਤੇ ਮੁੜਿਆ। ਮਨ ਵਿੱਚ ਇਹੀ ਸੀ ਕਿ ਸੇਵਾਦਾਰ ਕਹੇਗਾ ਕਿ ਸੰਗਤ ਭੁੱਖੀ ਗਈ, ਅੱਜ ਬੜੀ ਬਦਨਾਮੀ ਹੋਣੀ। ਪਰ ਜਦੋਂ ਸੇਵਾਦਾਰ ਨੂੰ ਮਿਲੇ ਤਾਂ ਉਹ ਕਹਿਣ ਲੱਗਾ ਕਿ ਤੁਸੀਂ ਕਿੱਥੇ ਚਲੇ ਗਏ ਸੀ? ਤੁਹਾਡੇ ਜਾਣ ਤੋਂ ਥੋੜ੍ਹੀ ਦੇਰ ਬਾਅਦ ਹੀ ਕੋਈ ਸਰੀਰ ਆ ਕੇ ਗਿਆਰਾਂ ਬੋਰੀਆਂ ਆਟੇ ਦੀਆਂ ਦੇ ਗਿਆ। ਇਹਨਾਂ ਵਿੱਚੋਂ ਦੋ ਬੋਰੀਆਂ ਲੱਗੀਆਂ ਹਨ ਤੇ ਨੌ ਬੋਰੀਆਂ ਅਜੇ ਵੀ ਬਾਕੀ ਹਨ। ਮਹਾਂਪੁਰਸ਼ ਕਹਿੰਦੇ ਕਿ ਸੇਵਾਦਾਰ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਵਿੱਚ ਅੱਥਰੂ ਆ ਗਏ ਕਿ ਹੇ ਸਤਿਗੁਰ, ਸੁਖਮਨੀ ਸਾਹਿਬ ਦੀ ਬਾਣੀ ਕਿਵੇਂ ਪਰਦੇ ਗੱਜਦੀ ਹੈ। ਗੁਰੂ ਨਾਨਕ ਬਾਣੀ ਨਾਲ ਪ੍ਰੇਮ ਕਰਨ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ ਹਮੇਸ਼ਾ ਰਾਖੀ ਕਰਦਾ ਹੈ, ਇੱਜ਼ਤ ਰੱਖਦਾ ਹੈ, ਕਿਸੇ ਕਿਸਮ ਦੀ ਔਖੀ ਘੜੀ ਨਹੀਂ ਰੱਖ ਵੇਖਣ ਦਿੰਦਾ, ਆਪ ਪੈਜ ਰੱਖਦਾ ਹੈ। ਜਿਹੜੇ ਉਸ ਦੇ ਰੰਗ ਵਿੱਚ ਰੰਗੇ ਗਏ ਹਨ, ਉਹਨਾਂ ਦੀਆਂ ਸਾਰੀਆਂ ਡਿਊਟੀਆਂ ਆਪ ਸੰਭਾਲਦਾ ਹੈ। ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਨੌਵੀਂ ਵਿਸ਼ੇਸ਼ਤਾ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਪਰਦੇ ਵੀ ਕੱਜਦੀ ਹੈ। ਜ਼ਿੰਦਗੀ ਵਿੱਚ ਵਿਚਰਦੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਬਣਦੀਆਂ ਰਹਿੰਦੀਆਂ ਹਨ। ਕਦੀ ਕੋਈ ਅਚਾਨਕ ਸਿਰ ਤੇ ਭੀੜ ਆ ਜਾਂਦੀ ਹੈ, ਕਈ ਵਾਰੀ ਕਰਜ਼ਾ ਇੰਨਾ ਸਿਰ ਤੇ ਚੜ੍ਹ ਜਾਂਦਾ ਹੈ ਕਿ ਪਰਦੇ ਨੰਗੇ ਹੋਣ ਦਾ ਵੀ ਡਰ ਹੁੰਦਾ ਹੈ। ਕਈ ਵਾਰੀ ਬੱਚਾ ਕੋਈ ਐਸੀ ਹਰਕਤ ਕਰ ਦਿੰਦਾ ਹੈ ਜਿਸ ਵਿੱਚ ਪਰਦੇ ਨੰਗੇ ਹੋਣ ਦਾ ਡਰ ਹੁੰਦਾ ਹੈ। ਕਈ ਵਾਰ ਤੁਹਾਡੇ ਨਾਲ ਈਰਖਾ ਰੱਖਣ ਵਾਲੇ ਤੁਹਾਡੇ ਪਰਦੇ ਨੰਗੇ ਕਰਨੇ ਚਾਹੁੰਦੇ ਹਨ। ਕਈ ਵਾਰੀ ਤੁਹਾਡੇ ਆਪਣੇ ਕੋਲੋਂ ਹੀ ਕੋਈ ਐਸੀ ਭੁੱਲ ਹੋ ਜਾਂਦੀ ਹੈ ਜਿਸ ਵਿੱਚ ਨਾਲ ਆਉਣ ਸਮੇਂ ਵਿੱਚ ਬਦਨਾਮੀ ਦਾ ਡਰ ਹੁੰਦਾ ਹੈ। ਘਬਰਾਇਆ ਨਾ ਕਰੋ, ਘਰ ਵਿੱਚ ਸੁਖਮਨੀ ਸਾਹਿਬ ਜੀ ਦੀਆਂ ਸੈਂਚੀਆਂ ਲਗਾ ਲਿਆ ਕਰੋ। ਜਦੋਂ ਜਾਪੇ ਕੋਈ ਐਸੀ ਘੜੀ ਆਉਣ ਵਾਲੀ ਹੈ ਤਾਂ ਕਰੋ ਸੈਂਚੀ ਤੇ ਪੰਜ ਪਾਠ ਇੱਕ ਚੌਂਕੜੀ ਤੇ ਉਸ ਦੇ ਰੰਗ ਵਿੱਚ ਕੁਝ ਦਿਨ ਚੱਲਣ ਦਿਓ, ਮਨਾ ਲਵੋ ਗੁਰੂ ਜੀ ਨੂੰ। ਗੱਲ ਤਾਂ ਗੁਰੂ ਨੂੰ ਮਨਾਉਣ ਦੀ ਹੈ, ਫਿਰ ਵੇਖੋ ਗੁਰੂ ਕਿਵੇਂ ਪਰਦੇ ਪਾ ਦੇਵੇਗਾ। ਸੱਚੇ ਮਨ ਨਾਲ ਉਸ ਦਾ ਓਟ ਆਸਰਾ ਲਵੋ, ਉਹ ਔਖਾ ਸਮਾਂ ਲੰਘਾ ਦੇ ਦੇਵੇਗਾ, ਔਖੀ ਘੜੀ ਦੇਖਣ ਨਹੀਂ ਦੇਵੇਗਾ। ਇੱਕ ਗੁਰਮੁਖ ਪਿਆਰੇ ਨੇ ਆਪਣੀ ਹੱਡਬੀਤੀ ਸੁਣਾਈ ਤੇ ਕਹਿਣ ਲੱਗਾ, ਇੱਕ ਵਾਰੀ ਕਿਸੇ ਜਗ੍ਹਾ ਸਟੇਜ ਤੇ ਮੇਰੇ ਕੋਲੋਂ ਕੋਈ ਗਲਤ ਵਿਚਾਰ ਕੀਤੀ ਗਈ, ਗਲਤ ਕਥਾ ਸੁਣਾਈ ਗਈ। ਉਸ ਵੇਲੇ ਤਾਂ ਪਤਾ ਨਾ ਲੱਗਾ, ਪਰ ਜਦੋਂ ਸਟੇਜ ਤੋਂ ਉਤਰਿਆ ਤਾਂ ਕਿਸੇ ਨੇ ਕਿਹਾ ਕਿ ਮੈਂ ਤੇਰੀ ਆਪਣੇ ਇਲਾਕੇ ਦੇ ਕੁਝ ਸਿੰਘਾਂ ਨੂੰ ਸ਼ਿਕਾਇਤ ਕਰਾਂਗਾ, ਇਹ ਤੂੰ ਜੋ ਵਿਚਾਰ ਕੀਤੀ ਹੈ ਉਹ ਗਲਤ ਹੈ। ਉਹ ਕਹਿੰਦਾ ਕਿ ਮੈਂ ਜਦੋਂ ਘਰ ਪਹੁੰਚਿਆ ਅਤੇ ਬੈਠ ਕੇ ਸੋਚਿਆ ਤਾਂ ਅੰਦਰ ਇਹ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਵਾਕਈ ਅੱਜ ਜੋ ਸਟੇਜ ਤੇ ਵਿਚਾਰ ਕਰਕੇ ਆਇਆ ਹਾਂ ਉਹ ਗਲਤ ਸੀ। ਸੋਚੀਂ ਪੈ ਗਿਆ ਕਿ ਹੁਣ ਕੀ ਕਰਾਂ। ਉਸ ਸਮੇਂ ਗੁਰੂ ਸਾਹਿਬ ਦੇ ਕਮਰੇ ਵਿੱਚ ਜਾ ਕੇ ਝੋਲੀ ਅੱਡ ਲਈ, ਆਪਣੇ ਤੇ ਸਜ਼ਾ ਲਾ ਲਈ ਕਿ ਮੈਂ ਆਪਣੇ ਨਿਤਨੇਮ ਤੋਂ ਇਲਾਵਾ ਤੇਰਾਂ ਦਿਨ ਲਈ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਂਗਾ।
ਆਪ ਕਿਰਪਾ ਕਰੋ, ਜੋ ਮੇਰੇ ਕੋਲੋਂ ਭੁੱਲ ਹੋ ਗਈ, ਮੇਰੀ ਭੁੱਲ ਤੇ ਪਰਦਾ ਪਾ ਦਿਓ। ਉਸਨੇ ਦੱਸਿਆ ਕਿ ਉਸ ਗੱਲ ਦਾ ਇੰਜ ਪਰਦਾ ਪੈ ਗਿਆ ਕਿ ਉਹ ਗੱਲ ਨਿਕਲੀ ਤੱਕ ਹੀ ਨਹੀਂ। ਗੁਰੂ ਨੂੰ ਮਨਾ ਲਈਏ ਤਾਂ ਉਹ ਆਪ ਸਾਡੀਆਂ ਭੁੱਲਾਂ ਤੇ ਵੀ ਪਰਦੇ ਪਾ ਦਿੰਦਾ ਹੈ। ਇਹ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਅਨਮੋਲ ਖਜ਼ਾਨਾ ਹੈ। ਇਸ ਦਰਗਾਹੀ ਬਾਣੀ ਦਾ ਓਟ ਆਸਰਾ ਲਵੋ, ਇਹ ਪਰਦੇ ਵੀ ਕੱਜਦੀ ਹੈ। ਸਮਾਜ ਵਿੱਚ ਵਿਚਰਦਿਆਂ ਜੇਕਰ ਤੁਹਾਡੇ ਤੇ ਕੋਈ ਭੀੜ, ਮੁਸ਼ਕਲ, ਕਰਜ਼ਾ, ਵਾਸ਼ਨਾਵਾਂ ਆਦਿ ਬਣ ਜਾਵੇ ਤਾਂ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਨਾਲ ਗੁਰੂ ਸਾਹਿਬ ਸਾਡੇ ਪਰਦੇ ਗੱਜਦੇ ਹਨ। ਸਾਡਾ ਉਪਰਾਲਾ ਆਪ ਜੀ ਸੁਖਮਨੀ ਸਾਹਿਬ ਦਾ ਘੱਟੋ ਘੱਟ ਇੱਕ ਪਾਠ ਰੋਜ਼ਾਨਾ ਕਰਕੇ ਆਪ ਸੰਗਤ ਹੀ ਸਫਲਾ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।